ਹੁਣ ਅਸੀਂ ਬਾਹਰ ਬੈਠੇ ਹਾਂ, ਸਾਨੂੰ ਇੰਨਾ ਨਹੀਂ ਪਤਾ, ਬਟ ਸੁਣਨ 'ਚ ਤਾਂ ਇਹੀ ਆਉਂਦਾ ਕਿ ਪੰਜਾਬ ਹੁਣ ਸੇਫ ਨਹੀਂ ਰਿਹਾ ਪੰਜਾਬੀ ਆਰਟਿਸਟਸ ਵਾਸਤੇ। ਸਾਰੇ ਵੱਡੇ ਆਰਟਿਸਟ ਦੇਖ ਲਓ, ਗਿੱਪੀ ਗਰੇਵਾਲ ਨੂੰ ਦੇਖ ਲਓ, ਈਵਨ ਐਮੀ ਵਿਰਕ ਨੂੰ ਦੇਖ ਲਓ, I think ਉਹ ਸਾਰੇ ਅਬਰੋਡ ਰਹਿ ਰਹੇ ਨੇ। ਤੁਹਾਨੂੰ ਕਿਉਂ ਲੱਗਦਾ ਕਿ ਇਹ ਇੰਡਸਟਰੀ ਸੇਫ ਕਿਉਂ ਨਹੀਂ ਹੈਗੀ?
ਮਤਲਬ ਮੈਨੂੰ ਮਤਲਬ ਮੈਂ ਐਗਜ਼ੈਕਟ ਆਨਸਰ ਨਹੀਂ ਕਰ ਸਕਦਾ ਕਿਉਂਕਿ ਮੈਂ ਉਸ ਜ਼ੋਨ 'ਚ ਨਹੀਂ ਹਾਂ। ਇੱਕ ਹੋ ਸਕਦਾ ਆਰਟਿਸਟ ਨੂੰ ਕੁਝ ਪ੍ਰੋਬਲਮਸ ਹੋਣ ਜਿਹੜੀਆਂ ਆਰਟਿਸਟ ਨੂੰ ਹੀ ਪਤਾ ਹੋਣ, ਮੈਂ ਉਸ ਗੱਲ 'ਤੇ ਤਾਂ ਨਹੀਂ ਕਰ ਸਕਦਾ। ਬਟ ਹਾਂ, ਇੱਦਾਂ ਇਹ ਇਹ ਗੱਲ 'ਚ ਮੇਰਾ ਨਿਊਟਰਲ ਹੀ ਆਨਸਰ। ਇੱਦਾਂ ਦੇ ਸਤਿੰਦਰ ਸਰਤਾਜ ਹੁਣੀ ਵੀ ਨੇ, ਹੈ ਨਾ, ਉਹ ਵੀ ਬਹੁਤ ਵੱਡੇ ਆਰਟਿਸਟ ਨੇ, ਕਿ ਉਹਨਾਂ ਨੂੰ ਮੈਨੂੰ ਨਹੀਂ ਲੱਗਦਾ, ਮੈਂ ਮਤਲਬ ਜਿੰਨੀ ਵਾਰੀ ਮਿਲਿਆ, ਮਤਲਬ ਕਿਤੇ ਵੇਖਿਆ ਉਹਨਾਂ ਕੋਲ ਬਹੁਤ ਜ਼ਿਆਦਾ ਸਿਕਿਉਰਿਟੀ ਜਾਂ ਕੁਛ ਇੱਦਾਂ ਦਾ। ਅਤੇ ਇਸ ਕਰਕੇ ਮੈਨੂੰ ਲੱਗਦਾ ਹਰ ਇੱਕ ਦੀ ਆਪੋ ਆਪਣੀਆਂ ਪ੍ਰੋਬਲਮਸ ਨੇ। ਇਸ ਇਸ ਗੱਲ ਲਈ ਮਤਲਬ ਮੇਰੇ ਕੋਲ ਕੋਈ ਪੁਖਤਾ ਜਵਾਬ ਨਹੀਂ ਹੈਗਾ ਕਿ ਕਿਵੇਂ ਕਹਿ ਸਕਦਾ ਇਸ ਗੱਲ ਲਈ ਕਿ ਸੇਫ ਨਹੀਂ।
ਹੂੰ।
ਸੇਫ ਤਾਂ ਇੱਦਾਂ ਕਿਤੇ ਵੀ ਨਹੀਂ ਆਪਾਂ, ਮਤਲਬ ਅਮਰੀਕਾ ਦੇ ਵਿੱਚ ਜੇ ਗੱਲ ਕਰੀਏ, ਮੈਨੂੰ ਲੱਗਦਾ ਜਿੰਨੀ ਜਿੰਨੇ ਮਤਲਬ ਗੈਂਗਸ ਨੇ ਜਾਂ ਜਿੰਨਾ ਇਹੋ ਜਿਹੀਆਂ ਚੀਜ਼ਾਂ ਅਮਰੀਕਾ ਦੇ ਵਿੱਚ, ਮੈਨੂੰ ਲੱਗਦਾ ਸ਼ਾਇਦ ਇੰਡੀਆ ਵੀ ਨਹੀਂ ਹੈਗੀਆਂ। ਹਰ ਇੱਥੇ ਤਾਂ ਮਤਲਬ ਵੈਪਨ ਲੈਣ ਲਈ ਤਾਂ ਵੀ ਅਠਾਰਾਂ ਸਾਲਾਂ ਦੀ ਵੇਟ ਕਰਨੀ ਪੈਂਦੀ, ਉੱਥੇ ਤਾਂ ਕਿੰਨੇ ਕਿੰਨੇ ਬੱਚਿਆਂ ਕੋਲ ਵੈਪਨ ਲੈ ਕੋਈ ਇੱਦਾਂ ਦੀਆਂ ਚੀਜ਼ਾਂ। ਇੱਦਾਂ ਤਾਂ ਕਿਤੇ ਵੀ ਨਹੀਂ, ਸੇਫ ਵਾਲੀ ਉਹ ਗੱਲ ਨਹੀਂ। ਬਟ ਇਹ ਹੈ ਕਿ ਹਾਂ, ਸਿਚੁਏਸ਼ਨਸ ਬਣ ਜਾਂਦੀਆਂ ਕਈਆਂ ਦੀਆਂ, ਮਤਲਬ ਕੋਈ ਕੰਟੈਂਟ ਉੱਦਾਂ ਦਾ ਹੋ ਗਿਆ ਜਾਂ ਕੋਈ ਗੱਲ ਕਿਸੇ ਵੇਲੇ ਕਿਸੇ ਵੇਲੇ ਕਿਸੇ ਸਿੰਗਰ ਨੇ ਸੋਚਿਆ ਨਹੀਂ ਹੁੰਦਾ ਮੈਂ ਕੋਈ ਇੱਦਾਂ ਦੀ ਗੱਲ ਕਰੂੰਗਾ, ਬਟ ਅਣਜਾਣੇ ਦੇ ਵਿੱਚ ਕੋਈ ਲਿਰਿਕਸ, ਕੋਈ ਗੱਲ ਇੱਦਾਂ ਦੀ ਕਰਕੇ ਹੋ ਸਕਦਾ ਕਿਸੇ ਦੂਸਰੇ ਬੰਦੇ ਨੂੰ ਹਿੱਟ ਕਰ ਜੇ ਤਾਂ ਉਸ ਗੱਲ ਦੀ ਕੋਈ ਪ੍ਰੋਬਲਮ ਕ੍ਰੀਏਟ ਹੋ ਜੇ। ਬਟ ਮੈਨੂੰ ਤਾਂ ਐਂ ਲੱਗਦਾ ਕਿ ਹੋਣਾ ਨਹੀਂ ਕੋਈ ਇੱਦਾਂ ਦਾ ਕੁਛ ਵੀ ਨਹੀਂ ਹੋਣਾ ਚਾਹੀਦਾ ਕਿ ਪੰਜਾਬ 'ਤੇ ਮਤਲਬ ਜਿਹੜੇ ਲੋਕ ਇੱਥੇ ਦੇ ਰਹਿੰਦੇ ਉਹਨਾਂ ਦਾ ਦਿਲ ਆ ਪੰਜਾਬ, ਅਤੇ ਇੱਥੇ ਦੇ ਸਾਰਿਆਂ ਨੂੰ ਹੀ ਮਤਲਬ ਇੱਕ ਭਾਈਚਾਰਾ ਜਾਂ ਮਤਲਬ ਇਹਨਾਂ ਚੀਜ਼ਾਂ ਦੀ ਤਾਂ ਆਪਣੇ ਗੁਰੂਆਂ ਨੇ ਸਿੱਖਿਆ ਦਿੱਤੀ ਹੈ ਨਾ ਕਿ ਭਾਈਚਾਰਾ ਸਾਂਝ ਬਣਾ ਕੇ ਰੱਖਣੀ ਸਾਰਿਆਂ ਦੇ ਨਾਲ। ਜੇ ਕਿਤੇ ਇੱਦਾਂ ਦਾ ਕੁਛ ਹੋਣਾ ਵੀ ਹੋਵੇ ਵੀ ਤਾਂ ਉਹਨੂੰ ਖਤਮ ਹੋਣਾ ਚਾਹੀਦਾ ਇਸ ਗੱਲ ਨੂੰ, ਕਿਉਂਕਿ ਇੱਕ ਕਲਾਕਾਰ ਹੈ ਨਾ, ਉਹ ਦੱਬ ਜਾਂਦਾ, ਉਹ ਉਹਦੇ ਇਮੋਸ਼ਨ, ਮਤਲਬ ਕੋਈ ਕੰਟੈਂਟ ਕਰਦਾ ਆ, ਉਹ ਉਹਨੂੰ ਮਤਲਬ ਉਹਨੂੰ ਐਂ ਲੱਗਦਾ ਮੈਂ ਸੇਫ ਨਹੀਂ ਹਾਂ ਅਤੇ ਉਹ ਫਿਰ ਕਿਤੇ ਜਾ ਨਹੀਂ ਸਕਦਾ, ਆ ਨਹੀਂ ਸਕਦਾ। ਉਹਨਾਂ ਦੀ ਇੱਕ ਪਰਸਨਲ ਲਾਈਫ ਵੀ ਉਹਦੇ ਨਾਲ ਬਹੁਤ ਖਰਾਬ ਹੁੰਦੀ ਹੈ। ਹੋਣਾ ਨਹੀਂ ਚਾਹੀਦਾ ਇੱਦਾਂ ਦਾ ਕੁਛ ਵੀ।